ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹੁੰਚ ਗਏ ਆਪਾਂ ਖੇਤਾਂ 'ਚ। ਤੇ ਹੁਣ ਮਾੜਾ ਮੋਟਾ ਕਰੀਏ ਲਸਣ ਦਾ, ਦੇਖਦੇ ਮੀਂਹ ਪਿਆ ਵਿਆ ਏ, ਕਿਆ ਬਣਦਾ ਇਹਦਾ। ਮਾੜਾ ਮੋਟਾ ਗੁੱਡ ਦਈਏ ਕੱਖ, ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ। ਬਾਕੀ ਟਿੰਕੂ ਡੀਸੀ ਆਪਣਾ ਆਪੇ ਗੁੱਡੂਗਾ, ਆਪਾਂ ਗੁੱਡ ਦਈਏ ਜਿੰਨਾ ਕੁ ਅੱਜ ਦਾ ਹੋਇਆ। ਦਿਖਾਈਏ ਤੁਹਾਨੂੰ ਹਾਲ ਚਾਲ ਲਸਣ ਦਾ। ਹਾਂ ਇਹ ਜੀ, ਕੱਖ ਤਾਂ ਹੋਇਆ ਵਾ ਇਹ 'ਚ ਮਾੜਾ ਮੋਟਾ। ਪੱਤੇ ਬਹੁਤ ਹੈ, ਪੱਤਿਆਂ ਦਾ ਨਹੀਂ ਅੰਤ, ਲਸਣ ਘੱਟ ਹੈ, ਪੱਤੇ ਜ਼ਿਆਦਾ ਏ। ਬੂਟੇ ਕੱਲ੍ਹ ਮੀਂਹ ਪੈ ਲਿਆ ਤੇ ਗੋਭੀ ਸਰੋਂ ਨੂੰ ਡਬਲ ਪਾਣੀ ਲੱਗ ਗਿਆ। ਬਾਕੀ ਦੇਖਦੇ ਕਿਆ ਬਣਦਾ ਗੁੱਡ ਕੇ। ਡੰਡਾ ਜਿਹਾ ਲੈ ਕੇ ਨਾ ਪੱਤੇ ਚੁਗਦੇ ਇਹ ਚੋਂ। ਲੋ ਬਈ, ਐਨ ਹੋ ਗਿਆ ਸਾਫ਼। ਤੇ ਹੁਣ ਇਹਦੀ ਕਰੀਏ ਥੋੜ੍ਹੀ ਬਹੁਤੀ ਗਡਾਈ। ਪੱਤੇ ਬਹੁਤ ਆਲੇ ਦੁਆਲੇ ਹੀ ਕੱਢਤੇ। ਆਹ ਹਾਲਤ ਆ। ਸੂਰਜ ਵੀ ਚੜ੍ਹ ਗਿਆ।
ਸਾਲ ਵਾਲੀਆਂ ਜੰਮੀਆਂ ਵੀਆਂ ਆਹ।
ਹੈਂ?
ਜਿਹੜੀਆਂ ਪਿਛਲੇ ਸਾਲ ਲਾਈਆਂ ਤੀਆਂ, ਮੈਂ ਲਾ ਵੱਢੀਆਂ ਹੀ ਨਹੀਂ ਹੈਗੀਆਂ।
ਨਾ ਨਾ, ਵੱਢਤੀਆਂ ਤੀਆਂ ਹੋਰ ਆ, ਇਹ ਨਵੀਆਂ ਲਾਈਆਂ ਤੀਆਂ।
ਨਵੇਂ ਬੀਜ ਤਿਆਰ ਹੋ ਗਏ।
ਪੱਤੇ ਹੀ ਬਹੁਤ ਤੇ।
ਕਰਤੀ ਸਫਾਈ ਫਿਰ, ਹੈਂ। ਆ ਰਹਿ ਗਿਆ।
ਆਹ ਦੇਖ ਲੈ ਹਾਲ ਕੇ, ਇਹ ਟਿੰਕੂ ਡੀਸੀ ਨੇ ਲਾਇਆ ਹੋਇਆ।
ਉਹ ਲਿਆਉਣਾ ਤਾਂ ਪੰਜੇ ਜੇ ਨਾਲ ਸੌਖੀ ਨਿਕਲ।
ਪੰਜੇ ਜੇ ਲਿਆਉਣਾ ਤਾਂ ਯਾਰ। ਚੱਲ ਹੁਣ ਤਾਂ ਕੱਢਤੇ ਡੰਡੇ ਜੇ ਨਾਲੇ। ਗੁੱਡ ਕੇ ਦੇਖਦੇ ਆ, ਗਿੱਲ ਤਾਂ ਹੈਗੀ ਆ।
ਕਿਆ ਯਾਰ, ਉਹ ਕਰਦੇ।
ਕਿਆ?
ਲਾਈਨਾਂ ਜਿਹੀਆਂ ਖਿੱਚਦੇ ਇਹਦੇ ਨਾਲ।
ਉਹੀ ਲਾਈਨਾਂ ਜਿਹੀਆਂ ਖਿੱਚਣੇ ਨਾਲ ਮਿੱਟੀ ਚੜ੍ਹ ਜੂਗੀ। ਕੋਈ ਕੋਈ ਲਸਣ ਉੱਪਰ ਹੈ ਨਾ।
ਮੈਨੂੰ ਲੱਗਦਾ ਲਵਾਇਆ ਵੀ ਤੇਰੇ ਨਾਲ ਟਿੰਕੂ ਨੇ ਹੋਇਆ।
ਨਹੀਂ, ਇਹ ਅਸੀਂ ਲਾਇਆ ਤਾ। ਆਹ ਤਾਂ ਟਿੰਕੂ ਨੇ ਲਾਇਆ ਸਾਰਾ, ਬੀਜ ਦੇਤਾ ਤਾ ਉਹਨੂੰ।
ਲਾਉਂਦਾ ਬੜੇ ਸਟਾਈਲ ਨਾਲ ਦੇ।
ਸੰਘਣਾ ਹੀ ਬਹੁਤ ਲਾਤਾ ਫੁੱਦੂ ਨੇ।
ਚਾਰ ਉਂਗਲ ਪਰੇ ਲਾਤਾ।
ਚਾਰ ਵੀ ਕਹਿੰਦਾ, ਦੋ ਦੋ ਉਂਗਲ ਪਰੇ ਕਿਤੇ ਕਿਤੇ ਤਾਂ।
ਮੇਰੇ ਨਾਲ ਵੀ ਇੱਕ ਵਾਰ ਲਵਾਉਣ ਚਲੇ, ਕਹਿੰਦਾ ਮੈਂ ਲਾ ਕੇ ਦਿਖਾਉਣਾ ਤੈਨੂੰ ਲਸਣ। ਜਦ ਵੀ ਆਹੀ ਕੁ ਕਰਿਆ ਇਹਨੇ।
ਮਾਰੀ ਚ ਕੱਲ੍ਹ ਮਾੜੀ ਮਾੜੀ ਪੰਜੀ ਫੇਰ ਦੂੰਗੇ, ਹਨੀ?
ਉਹ ਕਰਨਾ ਪੱਧਰਾ, ਵੈਸੇ ਤਾਂ ਲੋੜ ਹੀ ਨਹੀਂ ਯਾਰ, ਮਿੱਟੀ ਲੱਗ ਜਾਂਦੀ ਵਧੀਆ ਇਹਨੂੰ, ਜੜ੍ਹਾਂ ਜਿਹੜੀਆਂ ਨੰਗੀਆਂ ਹੁੰਦੀਆਂ।
ਤਾਂ ਜਾਂਦੀ ਨਾ, ਕੋਈ ਥੱਲੇ ਦੱਬ ਹੋ ਗਿਆ।
ਉਹ ਤਾਂ ਹੈ।
ਇਹਦੇ ਮੈਂ ਵੀ ਯਾਰ ਮੋਟਰਸਾਈਕਲ ਦੀ ਸਰਵਿਸ ਜੀ ਕਰਾਉਣੀ ਹੈ, ਚਲਾਇਆ ਹੈ ਨਹੀਂ।
ਜੇ ਚਲਾਇਆ ਨਹੀਂ, ਫਿਰ ਕਿਆ ਲੋੜ ਹੈ?
ਉਹ ਨਹੀਂ, ਚਾਹੇ ਮੈਂ ਮਕੈਨਿਕਾਂ ਨਾਲ ਸਾਰੇ ਪਾਸੇ ਯੂਟਿਊਬ ਉੱਪਰ ਵੀ ਸਰਚ ਮਾਰੀ ਵੀ ਆ, ਕਹਿੰਦੇ ਚਾਹੇ ਚਲਾਓ ਚਾਹੇ ਨਾ, ਸਰਵਿਸ ਜ਼ਰੂਰੀ ਆ।
ਲੈ, ਖੜੇ ਦੀ ਉਹ।
ਹਾਂ, ਚਾਹੇ ਖੜੀ ਹੈ, ਕਹਿੰਦੇ ਚੀਜ਼ ਸਾਲ ਬਾਅਦ ਕਰਾ ਦਿਓ।
ਸਾਲ ਬਾਅਦ?
ਨਾ ਨਾ, ਵੀ ਜਿੰਨਾ ਟਾਈਮ ਜੇ ਸਾਲ ਖੜਾ ਰਹੇ ਯਾਰ, ਵੀ ਚਲਾਇਆ ਨਹੀਂ ਤੁਸੀਂ, ਵੀ ਚੱਕ ਕੇ ਚਲਾ ਲਓ, ਨਹੀਂ, ਸਰਵਿਸ ਕਰਾਓ। ਗੱਡੀ ਦੀ ਵੀ ਕਰਾਉਣੀ ਆ।
ਗੱਡੀ ਦੀ ਤਾਂ ਕਰਾਤੀ ਮੈਂ।
ਮੈਂ ਕਰਾ ਕੇ ਲਿਆਉਣੀ ਆ, ਦੇਖਦਾ ਅੱਜ ਜਾਊਂਗਾ, ਦੋਹੇ ਚੀਜ਼ਾਂ ਦੀ ਕਰਾ ਦੇਣੀ। ਇਹਦੀ ਤਾਂ ਯਾਰ ਕਿੰਨੇ ਕੁ ਦੀ ਹੋਣੀ, 300, 300-400 ਰੁਪਇਆ ਲੱਗਣਾ ਇਹਦੇ ਪਰ ਤਾਂ।
500-600 ਰੁਪਏ ਦੀ ਹੋ ਜਾਂਦੀ ਹੈ।
ਨਾ ਨਾ, ਇਹਦਾ ਤਾਂ ਤੇਲ ਯਾਰ ਉਹੀ ਆ, ਮਾੜਾ ਮੋਟਾ ਸਫਾਈ ਹੋਣੀ ਆ, ਬਾਕੀ ਤਾਂ ਸਾਰਾ ਓਕੇ ਆ। ਕਿੰਨਾ ਕੁ ਚੱਲਦਾ ਇਹ ਰੋਜ਼ ਦਾ ਮੰਨ ਕੇ ਚੱਲ ਆ 4-5 ਕਿਲੋਮੀਟਰ ਬਸ।
ਕਿਆ ਲੋੜ ਹੈ? ਤਾਰ ਲਾ।
ਨਹੀਂ, ਚੱਲਦਾ ਤਾਂ ਹੈ ਨਾ 4-5 ਕਿਲੋਮੀਟਰ, ਉਹ ਵੀ ਦੇਖ ਦੂਏ ਪਾਸੇ ਨੂੰ ਵੀ ਆ। ਜੇ ਖੜਾ ਤਾਂ ਮਹੀਨਾ ਖੜਾ ਯਾਰ, ਜਿਵੇਂ ਹੁਣ ਆਪਣਾ ਪ੍ਰੋਗਰਾਮ ਚੱਲਦੇ ਤੇ ਫਿਰ ਖੜਾ ਰਹਿੰਦਾ, ਫਿਰ ਤਾਂ ਗੱਡੀ ਉਹ ਲੈ ਕੇ ਜਾਂਦੇ ਆ। ਹੁਣ ਜਿਵੇਂ ਘਰ ਆਏ ਫਿਰ ਚਲਾਈਦਾ।
ਭੂਤਾਂ ਨੂੰ ਇਹ ਆਉਂਦਾ ਬਸ।
ਜਾਂ ਰੋਪੜ ਆ ਮਾੜਾ ਮੋਟਾ ਬਸ।
ਨਾਲੇ ਹੁਣ ਗੁਰਿੰਦਰ ਵੀ ਨਹੀਂ ਹੈ ਉਰੇ ਚਲਾਉਣ ਵਾਸਤੇ।
ਉਹਦੇ ਹੁੰਦਿਆਂ ਬਹੁਤ ਚਲਾਈ ਤੀ ਇਹਦੀ, ਉਹਦੀ ਸਾਂਭ ਵੀ ਬਹੁਤ ਤੀ।
ਫਿਰ ਉਹਨੇ ਜਾਣਾ ਕਿੱਥੇ ਹੁੰਦਾ ਤਾ, ਵਿਹਲਾ ਹੈਗਾ ਉਰੇ, ਕਦੇ ਕਿਤੇ ਨੂੰ, ਕਦੇ ਕਿਤੇ ਨੂੰ।
ਨਾ ਨਾ।
ਡਿਊਟੀ।
ਡਿਊਟੀ ਰੋਪੜ ਯਾਰ, ਉਹ ਨਹੀਂ ਤਾਂ ਚਲਾਉਂਦਾ ਗੱਡੀ।
ਗੱਡੀ ਨਹੀਂ, ਮੋਟਰਸਾਈਕਲ।
ਮੋਟਰਸਾਈਕਲ ਦੀ ਗੱਲ ਕਰਦਾ। ਹੁਣ ਤਾਂ ਮੈਂ ਮੰਨ ਕੇ ਚੱਲ।
ਹੁਣ ਉਹਨੇ ਆਏ ਤੇ ਗੱਡੀ ਨਹੀਂ ਛੱਡਣੀ।
ਉਹਦਾ ਬਾਈ ਕੋਈ ਦੀਨ ਧਰਮ ਨਹੀਂ ਹੈਗਾ। ਉਹਦਾ ਤਾਂ ਮਨ ਆ ਬਸ। ਉਹਨੂੰ ਨਹੀਂ ਇੰਨੇ, ਉਹਨੂੰ ਗੱਡੀਆਂ ਦਾ ਨਹੀਂ ਸ਼ੌਂਕ। ਆ ਮੋਟਰਸਾਈਕਲ ਭਰੇ ਆਪਣਾ।
ਉਹ ਵਧੀਆ, ਖਰਚਾ ਹੀ ਹੈ ਤਾਂ। ਲਓ ਜੀ ਬਾਈ, ਲਸਣ ਦੀ ਤਾਂ ਹੋ ਗਈ ਗਡਾਈ, ਬਣ ਗਈ ਹੁਣ ਤਾਂ ਗੱਲਬਾਤ। ਦਿਖਣ ਲੱਗ ਗਿਆ ਹੁਣ ਤਾਂ ਐਨ। ਆਹ ਰਹਿ ਗਿਆ, ਕਹੂੰਗੇ ਬੰਦੇ ਨੂੰ ਵੀ ਆ ਜਾ ਬਾਈ, ਕਰ ਦੇ ਗਡਾਈ। ਫਰਕ ਦੇਖ ਲਓ। ਚਲੋ ਹੁਣ ਬਾਕੀ ਚੱਲਦੇ ਘਰ ਨੂੰ ਤੇ ਉੱਧਰ ਬੂਟਿਆਂ ਦੀ ਗਡਾਈ ਜੀ ਕਰਨੀ, ਉਹ ਦੇਖਦੇ ਆ ਹੁਣ, ਹੁਣ ਹੁੰਦੀ ਹੈ ਜਾਂ ਫੇਰ ਹੁੰਦੀ ਹੈ। ਬਾਕੀ ਚਲੋ ਮਿਲਦੇ ਆ। ਲਓ ਬਾਈ, ਆਹ ਬੂਟੇ ਸਾਫ਼ ਕਰਨੇ ਤੇ ਇਹ ਰਹਿ ਗਿਆ ਬੰਦੇ ਕਰਕੇ।
ਰਹਿ ਕੇ ਗਿਆ ਬਾਈ, ਤੁਹਾਡੇ ਘਰ ਦੇ ਕਹਿੰਦੇ ਐਡੀ ਗੱਡੀ ਲੈ ਕੇ ਗਿਆ, ਕਹਿੰਦਾ ਤੂੰ ਪੰਜੀ ਨਹੀਂ ਰੱਖ ਕੇ ਲੈ ਜਾਂਦਾ ਉੱਧਰ।
ਉਹ ਗੱਡੀ ਤਾਂ ਮੈਂ ਤਾਂ ਲਿਆਇਆ, ਮੈਂ ਕਿਹਾ ਮੋਟਰਸਾਈਕਲ 'ਚ ਤੇਲ ਖਾਨੀ ਹੈਗਾ ਕਿ ਨਹੀਂ। ਕੱਲ੍ਹ ਸੜੂਕੇ ਜੇ ਮਾਰਦਾ ਤਾ।
ਉਹ ਕਹਿੰਦੇ ਜੇ ਗੱਡੀ ਲੈ ਗਿਆ, ਕਹਿੰਦੇ ਤੂੰ ਸਮਾਨ ਤਾਂ ਪੂਰਾ ਲੈ ਜਾ, ਉੱਥੇ ਖਾਲੀ ਜਾ ਕੇ ਕਿਆ ਕਰਨਾ ਮੈਂ।
ਉਹ ਆ ਤਾਂ ਜਿਹੜਾ ਲਸਣ ਰਹਿ ਗਿਆ ਤਾਂ ਉਹ ਕਰਿਆ ਮੈਂ। ਮੈਂ ਕਿਹਾ ਵੀ ਚੱਲ ਆਹ ਕਰ ਲੈਂਦੇ ਹੁਣ। ਹੁਣ ਰਹਿ ਗਏ, ਕਿਆ ਕਰੀਏ ਦੱਸ। ਤੇ ਤਾਂ ਲਟਕਾ ਤਾ ਅੱਧ ਵਿਚਾਲੇ। ਕਿਹਦਾ ਲੌਕ ਅੜ ਗਿਆ ਬਾਈ? ਕਿਹੜਾ ਫੋਨ ਲੈ ਲਿਆ ਨਵਾਂ?
83, 83।
ਜਾਨ ਮਾਲ ਦਾ ਲੌਕ ਅੜ ਗਿਆ ਬਾਈ।
ਮਾਲਕੋ, ਮਾੜੀ ਸਮਾਜ ਸੇਵਾ ਕਰੋ ਤੁਸੀਂ, 10-12 ਭਰੀਆਂ ਸਾਡੇ ਘਰੇ ਸਿੱਟ ਕੇ ਆਓ, ਹਨਾ।
ਕਾਹਦੀਆਂ ਦੱਸੋ?
ਤੁਹਾਨੂੰ ਗੁੜ ਵਾਲੀਆਂ ਚਾਹ ਪਿਲਾਵਾਂਗੇ ਅਸੀਂ, ਹਨਾ।
ਗੁੜ ਵਾਲੀਆਂ ਚਾਹ ਕਿਹੜੀ ਹੁੰਦੀ? ਗੁੜ ਵਾਲੀ ਚਾਹ ਹੁੰਦੀ ਆ। ਗੁੜਾਂ ਵਾਲੀਆਂ ਚਾਹ ਕਿਹੜੀ ਹੁੰਦੀ ਆ?
ਹੁਣ ਠੰਡ ਆ, ਤਤਲਾ ਜਾਂਦੀ ਜ਼ਬਾਨ ਯਾਰ ਵੀਰੇ।
ਤੂੰ ਦੋਜੀ ਸਾਹਿਬ।
ਤੁਸੀਂ ਸਾਹਿਬ, ਸਾਹਿਬ ਲਾਇਆ ਕਰੋ ਨਾ।
ਤੁਸੀਂ ਸਾਹਿਬ ਜੀ। ਹਾਂ, ਦੋਜੀ ਸਾਹਿਬ।
ਦੁੱਧ ਪਾਉਣਾ ਆ।
ਗਾਂ ਸੂ ਪਈ, ਦੁੱਧ ਲੈ ਜੇ ਕਰੀਂ।
ਹਾਂ। ਕਰਤਾ।
ਵੱਛੀ।
ਪਾਰਟੀ ਹੋ ਗਈ ਮੈਂ ਤਾਂ।
ਘਰ ਦੇ ਕਹਿੰਦੇ 15 ਦਿਨ ਤੱਕ ਸੂਣੀ ਐ। ਹਾਂ। ਕੱਲ੍ਹ ਗਏ ਸਵੇਰੇ ਸਾਜਰੇ ਹੀ ਸੂਣੇ ਵਾਲੀ, ਬੱਛੀ ਘੁੰਮੇ।
ਠੀਕ ਹੈ, ਠੀਕ ਹੈ, ਠੀਕ ਹੈ, ਚੱਲ ਵਧੀਆ ਦੁੱਧ ਹੋ ਗਿਆ ਭਾਈ ਯਾਰ।
ਹੋਰ ਤੇਰਾ ਬਛੜਾ?
ਹੈਂ?
ਤੇਰਾ ਬਛੜਾ ਛੋਟਾ?
ਬਛੜਾ ਠੀਕ ਆ, ਤੂੰ ਆਇਆ ਨੀ, 1100 ਰੁਪਏ ਉਡੀਕਦਾ ਯਾਰ, ਉਹ 1100 ਰੁਪਏ ਨੂੰ ਬਹੁਤ ਮਿਸ ਕਰਦਾ, ਕਹਿੰਦਾ ਵੀ ਮੇਰਾ ਫੇਵਰੇਟ ਚਾਚਾ ਨੇ ਆ 1100 ਰੁਪਏ ਦੇ ਕੇ ਜਾਊਗਾ ਸ਼ਗਨ ਦਾ।
ਕਿਆ ਕਰੀਏ, ਆਹੀ ਨਹੀਂ ਨਿਬੜਦੇ ਕੰਮ ਯਾਰ।
ਚੱਲ ਕੋਈ ਨਾ, ਤੂੰ ਉਹ ਕਰ ਦੇ, ਭਰੀਆਂ ਸਿੱਟੇ 10 ਘਰੇ।
ਉਹ ਤਾਂ ਲੈ ਗਿਆ ਮੈਂ ਸਾਰੀ ਚੱਕ ਕੇ।
ਕੌਣ?
ਭਰੀਆਂ ਅੱਗਾਂ ਦੀਆਂ।
ਕੌਣ ਲੈ ਗਿਆ?
ਮੈਂ।
ਅੱਛਾ, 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 ਅੱਛਾ। ਚੱਲ ਕੋਈ ਨਾ, ਹੁਣ ਹੋ ਜਾਣੀ।
ਤੂੰ ਉਦਣ ਕੋਲ ਤੇ ਮੁੜ ਗਿਆ, ਐਂ ਤਾਂ ਨਹੀਂ ਕਿਹਾ ਵੀ ਨਾਲ ਦੋ ਰੱਖ ਦੇ ਉੱਪਰ ਭਰੀਆਂ।
ਉਹ ਮੈਂ ਫਿਰ ਰੋਪੜ ਨੂੰ ਜਾਣਾ, ਮੈਂ ਲੇਟ ਹੋਇਆ, ਚਾਚਾ ਚਾਰ ਫੋਨ ਆ ਲਏ।
ਬਾਈ ਜੀ, ਚਾਹੇ 10 ਕਿਲੋਮੀਟਰ ਘੁੰਮ ਜਾ, ਫ੍ਰੀ ਵਾਲੀ ਚੀਜ਼ ਮਿਲਦੀ ਹੁੰਦੀ ਆ, ਅਗਲਾ ਕਹਿੰਦਾ ਰੱਖ ਦੇ ਪਹਿਲਾਂ, ਮੈਂ ਘਰੇ ਗੇੜਾ ਮਾਰ ਆਉਂਦਾ।
ਉੱਤੇ ਮੇਰੇ ਲੋਕ।
ਦੁੱਧ ਰੱਖ ਜਾਂਦਾ ਤੂੰ ਉਰੇ।
ਦੁੱਧ ਤਾਂ ਜਿੰਨਾ ਮਰਜ਼ੀ ਯਾਰ, ਦੱਸ ਇੱਥੇ ਪਿਆਰਾ ਦੁੱਧ।
ਉਹ ਤੈਨੂੰ ਕਿਹਾ ਗੇੜਾ ਲਾਇਆ ਹੁੰਦਾ ਕਰਾ, ਦੁੱਧ ਰੱਖ ਜਾਂਦਾ ਡਰਮ ਹਜੇ। ਪਰਾਲੀ ਅੱਗ ਨਹੀਂ ਲਾਈ ਇਹਨੂੰ।
ਨਾ, ਐਂ ਕੱਢ ਕੇ ਬੀਜਤੀ ਤੀ ਰੂਟਾਵੀਟਰ ਨਾਲ।
ਏਦਾਂ ਹੀ ਬਾਹਰ ਕੱਢਤੀ।
ਮਾੜੀ ਮੋਟੀ ਕੱਢਤੀ ਫਾਲਿਆਂ ਜਿਹਾਂ ਨਾਲ, ਬਾਕੀ ਰੂਟਾਵੀਟਰ ਨਾਲ ਬੀਜੀ ਵੀ ਆ, ਦੇਖ ਲੈ ਫਿਰ।
ਸਾਰੀ ਉਹ ਆਪਣੇ ਨਾਲ?
ਨਾ ਨਾ, ਆਹੋ ਆਪਣੇ ਵਾਲੇ ਨਾਲ, ਇੰਡੋ ਫਾਰਮ।
ਕਣਕ ਵਧੀਆ ਹੋ ਗਈ।
ਆਹ ਸੁਪਰ ਸੀਡਰ ਨਾਲ ਆ ਦੇਖ।
ਆਹ ਸੰਘਣੀ ਬਹੁਤ ਆ ਤਾਂ।
ਇਹ ਬੀਜ ਜ਼ਿਆਦਾ ਪਾਇਆ।
ਜ਼ਿਆਦਾ ਬੀਜ ਪਾਤਾ ਬੰਦੇ ਨੇ।
ਚੱਲ ਤਾਂ ਵਧੀਆ ਹੋ ਗਈ ਕਣਕ ਤਾਂ।
ਨਹੀਂ ਯਾਰ, ਸੁਪਰ ਸੀਡਰ ਵਾਲੀ ਵਿੱਚ ਉਹਦੀ ਦੇਖੀ ਨੀ ਉੱਧਰ? ਵਿੱਚ ਕਈ ਪੋਰ ਜਿਹੜਾ ਡੂੰਘਾ ਲੰਘ ਉਹ ਜੰਮਦਾ ਨਹੀਂ ਹੈਗਾ, ਰੂਟਾਵੀਟਰ ਨਾਲ ਜੰਮੇ ਆਉਂਦੀ ਆ। ਖੇਚਲ ਤਾਂ ਹੈ ਥੋੜੀ ਜਿਹੀ ਪਰਾਲੀ ਦੀ ਹੈ ਨਾ, ਪਰਾਲੀ ਦੀ ਥੋੜੀ ਜਿਹੀ ਖੇਚਲ ਤਾਂ ਹੈ, ਬੰਦਾ ਮਾੜੀ ਜਿਹੀ ਕੱਢ ਦੇਵੇ ਉੱਪਰ ਉੱਪਰ ਦੇ, ਬਾਕੀ ਜਾਂ ਵਿੱਚ ਵਿਛਾ ਦੇਵੇ ਗਬਲੀ ਸਾਈਡ, ਉਹ ਵੜ ਦਿੰਦਾ ਰੂਟਾਵੀਟਰ।
ਸੁਪਰ ਸੀਡਰ ਜ਼ਿਆਦਾ ਉਹ ਲੈ ਜਾਂਦਾ। ਉਹ ਮਾੜੀ ਮੋਟੀ ਤਾਂ ਸਾਈਡ ਲਾ ਕੇ ਅੱਗ ਵੀ ਕਰ ਦੇਵੇ ਉਹਦਾ ਕੋਈ।
ਨਹੀਂ ਨਹੀਂ, ਅੱਗ ਨਾਲੋਂ ਠੀਕ ਹੈ ਯਾਰ, ਹੁਣ ਮੈਂ ਲਾਈਓ ਨਹੀਂ। ਆਹ ਕੱਢਤੀਆਂ ਦੋ ਢੇਰੀਆਂ, ਦੋ ਉਹ ਪਈਆਂ, ਇੱਕੋ ਦੋ ਉੱਪਰ ਪਈਆਂ ਬਸ।
ਕਿਹੜੀਆਂ ਉਹ ਬੂਟਿਆਂ 'ਚ?
ਉਹ ਬੂਟਿਆਂ 'ਚ ਪਾਣੀ ਲਾਣਾ ਇਹੀ ਕਿਆਰਾ ਰਹਿੰਦਾ ਪਾਣੀ ਲਾਉਣ ਤੇ।
ਆਹਾ ਇੱਕ ਉਹ ਉੱਪਰ ਤੇ ਉਤਰ ਕੇ ਆਉਣਾ ਪਾਣੀ, ਤਾਂ ਹੀ ਨਹੀਂ ਤੇ ਲਾਇਆ ਕੱਲ।
ਮੈਂ ਉਧਰ ਮੀਂਹ ਕਰਕੇ ਰੋਕਤਾ ਕੰਮ, ਮੈਂ ਹੁਣ 5-4 ਦਿਨ ਹੋਰ ਸਹੀ, ਨਾਲੇ ਉਹਨੂੰ ਦੁਬਾਰੇ ਲੱਗ ਜੂ।
ਤੂੰ ਗਲਤੀ ਕਰੀ ਇੱਕ, ਉਹਦੇ ਤਿੰਨ ਕਿਆਰੇ ਕਰ ਦੇਣੇ ਤੇ ਇੱਧਰਲੀ ਸਾਈਡ ਇੱਕ ਛੋਟਾ ਰੱਖਣਾ ਤੇ ਜਿਹੜਾ ਪਾਣੀ ਉਤਰ ਕੇ ਸਿੱਧਾ ਇੱਧਰ ਆ ਜਾਂਦਾ।
ਆਪਣੀ ਮੋਟਰ ਬੜੀ ਆ 7.5 ਦੀ।
ਹੈ ਤਾਂ ਹੈਗੀ, ਹੁਣ ਆਹ ਕਿਆਰਾ ਰਹਿੰਦਾ, ਉਹ ਭਰੂਗਾ ਤਾਂ ਉਰੇ ਆਊਗਾ ਪਾਣੀ।
ਆਊਗਾ ਤਾਂ ਸਹੀ।
ਉਹਦਾ ਤਿੰਨ ਵਾਰ ਭਰ ਦੇਣਾ ਤਾਂ ਮੈਨੂੰ ਲੱਗਦੀ।
ਉਹ ਨਹੀਂ, ਉਹਦਾ ਪਾਣੀ ਉਤਰਿਆ ਹੋਣਾ ਸਾਰਾ। ਉਹ ਚ ਲਿਸ ਵੀ ਨਹੀਂ ਖੜਨੀ, ਲੇਜ਼ਰ ਆ ਨਾ ਸਾਰੀ ਹੋਏ ਵੇ।
ਹਾਂ, ਲੇਜ਼ਰ ਤਾਂ ਹੈਗੀ, ਜੇ ਇੱਕ ਸਾਈਡ ਪਰ ਛੋਟਾ ਕਿਆਰਾ ਵੀ ਪਾ ਦਿੰਦਾ ਨਾ, ਵਧੀਆ ਪਾਣੀ ਛੇਤੀ ਨਾਲੇ ਉਤਰਿਆ ਉਹਨਾਂ ਦਾ।
ਉਹ ਸਾਂਭਦਾ ਨਹੀਂ ਛੋਟਾ ਕਿਆਰਾ ਪਾਣੀ, ਰੇਤੇ ਦੀਆਂ ਤਾਂ ਵੱਟਾਂ ਇਹਨਾਂ ਦਾ ਹੀ ਭਰੀ ਜਾਂਦਾ ਉਹ।
ਚੱਲ ਮਰਜ਼ੀ ਹੈ ਤੇਰੀ।
ਹੁਣ ਜਾਂ ਤਾਂ ਵੱਟਾਂ ਉਹ ਹੋਵੇ ਵੀ ਉਹ ਹੀ ਆ ਡਾਕਰ ਵਾਲੀਆਂ, ਫਿਰ ਤਾਂ ਆ ਜਾਂਦਾ ਪਾਣੀ।
ਹੂੰ
ਇਹਦੇ ਨਾਲ ਨਹੀਂ ਆਉਂਦਾ। ਇਹ ਤਾਂ ਉਦਣ ਦੇਖ ਲਾ ਤੂੰ, ਕਿਆਰਾ ਫੁੱਲ ਭਰਿਆ ਪਿਆ ਤਾ
ਹੂੰ
ਜਿੱਦਣ ਲਾਈਟ ਭੱਜੀ ਆ। ਆ ਕਿਆਰਾ ਸਿਰੇ ਲੱਗ ਗਿਆ ਉਹਦਾ ਉਤਰ ਕੇ ਪਾਣੀ ਸਾਰੇ।
ਇਹਨਾਂ ਦਾ ਤਾਂ ਨਹੀਂ ਭਰਤਾ
ਨਹੀਂ ਨਹੀਂ, ਇਹਨਾਂ ਦਾ ਨਹੀਂ ਭਰਿਆ।
ਕਿਤੇ, ਉੱਧਰ ਵਾਲਾ ਕੰਮ ਕਰਤਾ ਹੋਵੇ, ਚਾਰ ਪੰਜ ਜਣਿਆਂ ਦਾ ਭਰੇ ਦਿੱਤਾ ਦਾ।
ਨਹੀਂ, 4-5 ਦਾ ਤਾਂ ਨਹੀਂ ਭਰਿਆ, ਦੋ ਦਾ ਹੀ ਭਰਿਆ।
ਦੋ ਦੇ ਵੀ ਦੋ ਦੋ ਕਿੱਲੇ ਭਰਤੇ।
ਨਾ,
ਬੋਲਿਆ ਤੱਕ ਗਿਆ ਤਾਂ ਪਾਣੀ।
ਉਹਦਾ ਕੱਢਿਆ ਯਾਰ ਉਹਨਾਂ ਨੇ।
ਆਪਣੀ ਤਾਂ ਗਲਤੀ ਮੰਨਣੀ ਨਹੀਂ ਹੈ।